ਜਿਵੇਂ ਕਿ ਲੁਧਿਆਣੇ, ਹਿਸਾਰ ਜਾਂ ਫਰੀਦਕੋਟ ਜਾਂ ਬਠਿੰਡੇ ਏਰੀਏ 'ਚ ਪਹਿਲਾਂ ਆਪਣੇ ਕਿਸਾਨ ਮੇਲੇ ਲੱਗਦੇ, ਉਸੇ ਤਰ੍ਹਾਂ ਦਾ ਹਿਸਾਰ ਲੱਗਦਾ ਜੀ ਹਰਿਆਣੇ ਦੇ ਅੰਦਰ ਕ੍ਰਿਸ਼ੀ ਮੇਲਾ, ਠੀਕ ਹੈ ਜੀ। ਇੱਥੇ ਵੀ ਇੰਪਲੀਮੈਂਟ ਆਪਣੇ ਬੀਜਾਂ ਦੇ ਭੰਡਾਰ ਜਾਂ ਆਪਾਂ ਅਦਰ ਕੰਪਨੀ ਸਪਰੇਆਂ ਦੀ ਗੱਲ ਕਰੀਏ ਜਾਂ ਕੁਛ ਵੀ ਛੋਟੇ ਮੋਟੇ ਤੋਂ ਸਾਰੇ ਇੱਥੇ ਆਉਂਦੇ ਨੇ। ਇੱਥੇ ਨਰਸਰੀਆਂ ਵੀ ਨੇ, ਆਪਦੀ ਯੂਨੀਵਰਸਿਟੀ ਬੀਜ ਵੀ ਦਿੰਦੀ ਹੈ ਆਏ ਸਾਲ, ਯਾਨੀ ਕਿ ਮੂੰਗ ਦੇ ਚਾਹੀਦੇ ਆ ਜਾਂ ਝੋਨਿਆਂ ਦੇ ਹੁਣ ਮਿਲਣੇ ਸੀ ਅੱਜ ਤੇ 2 ਦਿਨ ਚੱਲਦਾ, ਜਿਵੇਂ ਕਿ 17 ਤੇ 18 ਨੂੰ 2 ਦਿਨ ਚੱਲਣਾ, ਉਸੇ ਤਰ੍ਹਾਂ 18 ਨੂੰ ਬਠਿੰਡੇ ਆ ਤੇ 18 ਨੂੰ ਇੱਥੇ ਵੀ ਆ। ਉਸ ਤੋਂ ਬਾਅਦ ਆਪਣਾ ਲੁਧਿਆਣੇ ਮੇਲਾ ਆ ਜਾਣਾ, ਠੀਕ ਹੈ ਜੀ, 21 22 ਦਾ ਉੱਥੇ ਆ। ਤੇ ਬਾਕੀ ਹੋਰ ਥਾਵਾਂ ਤੇ ਵੀ ਨੇ, ਜਿਵੇਂ ਅੰਮ੍ਰਿਤਸਰ ਏਰੀਏ 'ਚ ਹੋ ਚੁੱਕਿਆ ਮੈਨੂੰ ਲੱਗਦਾ ਇਹ ਤੋਂ ਪਹਿਲਾਂ। ਹਰ ਇੱਕ ਡਿਪਾਰਟਮੈਂਟ ਹੈ ਜਿਹੜਾ ਇੱਥੇ ਵੱਖਰਾ ਆਪਦਾ ਪ੍ਰੋਜੈਕਟ ਲੈ ਕੇ ਬੈਠੇ ਨੇ, ਸਮਝਾਉਂਦੇ ਨੇ। ਜੇ ਤੁਸੀਂ ਕੁਛ ਵੀ ਕੁਐਸਚਨ ਪੁੱਟ ਕਰਦੇ ਜੇ, ਆ ਜਾਓ ਮੇਲਾ ਘੁੰਮੀਏ। 10 ਕੁ ਮਿੰਟ ਦਾ ਮੈਨੂੰ ਸਮਾਂ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਮੇਲਾ ਘੁੰਮਣ ਤੋਂ ਪਹਿਲਾਂ, ਕਿਉਂਕਿ ਹੋਰਾਂ ਨੇ ਜਿਹੜੇ ਬੰਦੇ ਨਹੀਂ ਪਹੁੰਚ ਸਕੇ ਹਨਾ ਮੇਲੇ ਤੋਂ ਦੂਰੋਂ ਦੂਰੋਂ, ਕਿਉਂਕਿ ਪੰਜਾਬ ਦੇ ਮੇਲੇ ਲਗਭਗ ਸਾਰੇ ਘੁੰਮ ਲੈਂਦੇ ਨੇ, ਪਰ ਹਰਿਆਣੇ ਦੇ ਮੇਲੇ ਕਿਉਂਕਿ ਦੂਰ ਬਹੁਤ ਪੈ ਜਾਂਦਾ ਹਰਿਆਣਾ, ਇਸ ਕਰਕੇ ਕਈ ਲੋਕ ਨਹੀਂ ਆ ਸਕਦੇ, ਉਹਨਾਂ ਨੂੰ ਘਰੇ ਬੈਠਾ ਮੇਲਾ ਵਿਖਾ ਦਈਏ ਆਪਾਂ। ਆਜੋ ਵੀਡੀਓ ਨੂੰ ਸ਼ੇਅਰ ਕਰ ਦਿਆ ਜੇ। ਹਰ ਇੱਕ ਡਿਪਾਰਟਮੈਂਟ 'ਚ ਆ ਅਗਲੇ ਬੰਨੇ ਇੱਕ ਸਾਈਡ ਗੰਨਿਆਂ ਦੀ ਪਨੀਰੀ ਪਈ ਆ। ਗੰਨਿਆਂ ਦੀ ਪਨੀਰੀ ਕਦੇ ਸੁਣੀ ਆ? ਗੰਨਿਆਂ ਦੇ ਯਾਨੀ ਕਿ ਬੂਟੇ ਮਿਲਦੇ ਨੇ ਉੱਥੋਂ 2 ਰੁਪਈਆਂ ਦਾ, 3 ਰੁਪਈਆਂ ਦਾ, ਇੱਥੋਂ ਵੀ ਮਿਲ ਜਾਂਦਾ, ਬਾਹਰੋਂ ਯੂਨੀਵਰਸਿਟੀ ਵਾਲੇ ਵੀ ਮਿਲ ਜਾਂਦੇ ਜੀ। 2 ਰੁਪਈਆਂ ਦਾ ਬੂਟਾ ਮਿਲ ਜਾਂਦਾ ਗੰਨਿਆਂ ਦਾ। ਉਸੇ ਤਰ੍ਹਾਂ ਹਰ ਇੱਕ ਚੀਜ਼ ਦਾ ਇੱਥੇ ਜੇ ਮੈਂ ਗੱਲ ਕਰਾਂ, ਹਰ ਇੱਕ ਚੀਜ਼ ਇੱਥੇ ਮੈਟਰ ਕਰਦੀ, ਕੁਛ ਨਾ ਕੁਛ ਦਰਸਾਉਂਦੀ, ਸਿਖਾਉਂਦੀ ਹੈ ਨਾ। ਆਮ ਤੋਂ ਆਮ ਅਨਪੜ੍ਹ ਬੰਦਾ ਵੀ ਜਾਂਦਾ ਤਾਂ ਉਹਨੂੰ ਵੀ ਸਿੱਖਿਆ ਮਿਲਦੀ ਹੈ, ਕਿਉਂਕਿ ਇੱਥੇ ਵੱਧ ਤੋਂ ਵੱਧ ਕਹਿ ਸਕਦੇ ਹਾਂ ਆਪਾਂ 300-400 ਸਟਾਲ ਲੱਗੀ ਹੁੰਦੀ, ਘੱਟੋ ਘੱਟ 400 ਸਟਾਲ ਲੱਗੀ ਹੁੰਦੀ। ਉਹਦੇ ਵਿੱਚ ਮਸ਼ੀਨਰੀ, ਆਹ ਜਿਹੜੀਆਂ ਚੀਜ਼ਾਂ ਨੇ ਇਹ ਬਰੀਕ ਦਾਣਾ ਕੇਰਨ ਵਾਸਤੇ ਬਣੀਆਂ ਨੇ ਬੈੱਡ ਦੇ ਉੱਤੇ। ਇਹ ਜਿਹੜੇ ਆ ਇੱਧਰ ਇੰਪਲੀਮੈਂਟ ਦੇਖ ਲਏ, ਆਹ ਦੇਖ ਲਓ ਤੁਹਾਡੇ ਸਾਹਮਣੇ ਨੇ। ਮੈਨੂੰ ਤਾਂ ਇੰਨੀਆਂ ਚੀਜ਼ਾਂ ਦੇ ਨਾਮ ਹੀ ਨਹੀਂ ਪਤਾ ਹੋਣੇ ਵੀ ਇੰਨੀਆਂ ਕੁ ਚੀਜ਼ਾਂ ਉੱਥੇ ਆਈਆਂ ਸੀ ਹਨਾ। ਆਹ ਆ ਗਈ ਆਪਣੀ ਮਸ਼ਰੂਮ ਕਹਿੰਦੇ ਕਿ ਕੀ ਕਹਿੰਦੇ ਆ, ਸੌਰੀ, ਇਹ ਜਿਹੜੀਆਂ ਹੁੰਦੀਆਂ ਨੇ ਨਾ ਉੱਗਦੀਆਂ ਹੁੰਦੀਆਂ ਨੇ, ਉਹ ਨੇ, ਨਾਂ ਨਹੀਂ ਮੈਨੂੰ ਮੌਕੇ ਤੇ ਯਾਦ ਗਾ ਇਹਦਾ। ਤੇ ਆ ਉਸੇ ਤਰ੍ਹਾਂ ਇਹਨਾਂ ਨੇ ਆ ਦੱਸਿਆ ਵੀ ਇੱਥੇ ਵੀ ਅਸੀਂ ਵੱਲਾਂ ਕਿਹੜੇ ਤਰੀਕੇ ਨਾਲ ਉਗਾਉਣੇ ਆ, ਠੀਕ ਹੈ ਜੀ। ਇਹ ਇਹਨਾਂ ਦਾ ਪ੍ਰੋਜੈਕਟ, ਇੱਧਰ ਡਰੋਨ ਆ ਗਿਆ। ਤਾਂ ਹਰ ਇੱਕ ਸਟਾਲ ਦੇ ਉੱਤੇ ਮੰਨ ਲਓ ਇੱਥੇ ਖਰਚਾ ਮੈਨੂੰ ਲੱਗਦਾ ਸਟਾਲ ਬੁੱਕ ਕਰਵਾਈ ਜਾਂਦੀ ਹੈ ਪਹਿਲਾਂ ਐਡਵਾਂਸ ਦੇ ਵਿੱਚ ਨਾ, ਜੋ ਵੀ ਹੈ ਲੁਧਿਆਣਾ ਯੂਨੀਵਰਸਿਟੀ ਜਿਵੇਂ ਲੈਂਦੀ। ਪਰ ਇੱਥੇ ਇੱਕ ਫਰਕ ਹੈ, ਇੱਥੇ ਤੁਸੀਂ ਆਪਣੀ ਚੀਜ਼ ਸੇਲ ਕਰ ਸਕਦੇ ਜੀ। ਇਹ ਯੂਨੀਵਰਸਿਟੀ ਦੇ ਸਾਈਡ ਤੇ ਹੁੰਦਾ, ਯੂਨੀਵਰਸਿਟੀ ਥੋੜ੍ਹੀ ਪਰਾਂ ਰਹਿ ਜਾਂਦੀ, ਨਾਲ ਹੀ ਰੋਡ ਕ੍ਰੋਸ ਕਰਕੇ ਉਰਲੀ ਸਾਈਡ ਇਹ ਆ ਜਾਂਦਾ ਜੀ। ਤੇ ਉਸੇ ਤਰ੍ਹਾਂ ਦੇਖ ਲਓ ਵੀ ਇਹ ਬਣਾਇਆ ਹੋਇਆ ਇਹਨਾਂ ਨੇ ਗੋਬਰ ਤੋਂ, ਗੋਬਰ ਤੋਂ ਇਹ ਪ੍ਰੋਡਕਟ ਤਿਆਰ ਕਰਦੇ ਨੇ। ਆਹ ਤੁਸੀਂ ਜਿਹੜੀ ਲਾਈਨ 'ਚ ਆਪਾਂ ਤੁਰੇ ਜਾਂਦੇ ਹਾਂ, ਇਸ ਤੋਂ ਅੱਗੇ 3 ਲਾਈਨਾਂ ਨੇ ਤੇ ਸਾਈਡ ਦੀ ਜਿਹੜੀ ਆਪਾਂ ਫਿਰਨੀ ਕਹਿ ਦਿੰਦੇ ਹਾਂ ਹਨਾ ਜਿਹਨੂੰ, ਚਾਰ ਚੁਫੇਰਾ ਉਹ ਵੱਖਰਾ ਵਲਿਆ ਹੋਇਆ। ਇਹ ਪਹਿਲੀ ਲਾਈਨ ਹੈ, ਤਾਂ ਤੁਸੀਂ ਦੇਖੋ ਇੱਥੇ ਇੰਪਲੀਮੈਂਟ ਕਿੰਨੇ ਆਏ ਹੋਣੇ ਜਾਂ ਅਦਰ ਚੀਜ਼ਾਂ ਕਿੰਨੀਆਂ ਆਈਆਂ ਹੋਣੀਆਂ। ਸਾਰਿਆਂ ਨਾਲੋਂ ਵੱਡੀ ਗੱਲ ਦੱਸ ਦਿੰਦੇ ਹਾਂ, ਕਿਉਂਕਿ ਹਰਿਆਣੇ ਦੇ ਅੰਦਰ ਮੂੰਗੀ ਦੇ, ਸਰਸੋਂ ਦੇ, ਨਰਮੇ ਦੇ ਬੀਜ ਬਹੁਤ ਹੀ ਜ਼ਿਆਦਾ ਆਉਂਦੇ ਨੇ, ਬਹੁਤ ਜ਼ਿਆਦਾ। ਸਰਸੋਂ ਤਾਂ ਤੁਹਾਨੂੰ ਨਾ ਜੇ ਕਿਸੇ ਨੇ ਆਪਦੇ ਘਰ ਵਾਸਤੇ ਲਾਉਣੀ ਹੈ ਜਾਂ ਕਿਸੇ ਹੋਰ ਕੰਮ ਲਈ ਲਾਉਣੀ ਹੈ ਨਾ, ਜ਼ਿਆਦਾਤਰ ਲੋਕ ਆਪਣੇ ਪੰਜਾਬ 'ਚ ਘਰ ਲਈ ਬੀਜਦੇ ਆ, ਜੇ ਕੁਛ ਸ਼ੌਂਕੀ ਤੌਰ 'ਤੇ ਕੁਛ ਉਹਦਾ ਵੀ ਕਰਦੇ ਆ ਤਾਂ ਉਹ ਵੀ ਮਿਲ ਜਾਂਦੀ ਹੈ ਨਾ। ਆਹ ਵੇਖ ਲਓ ਇਪਸਾ ਦੇ ਵੀ, ਜਿਹੜਾ ਕਿ ਬੰਸੀ ਗੋਲਡ ਬਹੁਤ ਜ਼ਿਆਦਾ ਮਸ਼ਹੂਰ ਹੈ। ਉਸੇ ਤਰ੍ਹਾਂ ਇੱਥੇ ਮਿੱਟੀ ਪਾਣੀ ਦੀ ਜਾਂਚ ਕੀਤੀ ਜਾਂਦੀ ਹੈ। ਤੁਸੀਂ ਆਪਣਾ ਜਿਹੜਾ ਸੈਂਪਲ ਘਰੋਂ ਲੈ ਕੇ ਆਉਣਾ, ਇੱਥੇ ਜਮ੍ਹਾਂ ਕਰਾ ਦੇਣਾ, ਉਹ ਤੁਹਾਨੂੰ ਫੋਨ ਦੇ ਉੱਤੇ ਰਿਪੋਰਟ ਦੇ ਦੇਣਗੇ। ਤੇ ਆਹ ਕੰਪਨੀ ਜਿਵੇਂ ਬੀਜ ਦੀ ਆ ਗਈ, ਇਹ ਤੁਹਾਨੂੰ ਇੱਥੇ ਸਬਜ਼ੀਆਂ ਦੇ ਬੀਜ ਜਿਹੜੇ ਹਨਾ ਪ੍ਰਕਾਰ ਪ੍ਰਕਾਰ ਦੇ, ਇਹ ਨਹੀਂ ਗਾ ਛੋਟੀ ਮੋਟੀ, ਹਰ ਇੱਕ ਕੰਪਨੀ ਆਉਂਦੀ ਹੈ, ਕੰਪਨੀ ਦੇ ਹੀ ਬੀਜ ਮਿਲਣਗੇ ਤੁਹਾਨੂੰ। ਇਹ ਵੀ ਵੇਖ ਲਓ ਨਵ ਸੀਡ ਹੋਗਾ, ਬਹੁਤ ਹੀ ਕੰਪਨੀਆਂ ਨੇ, ਕੰਪਨੀਆਂ ਦੇ ਨਾਂ ਨਹੀਂ ਲੈ ਸਕਦੇ। ਆ ਵੇਖੀ ਚੱਲਿਆ ਜੇ ਸਟਾਲਾਂ ਦੀਆਂ ਸਟਾਲਾਂ ਹੀ ਬੀਜ ਦੀਆਂ ਨੇ। ਸਪਰੇਆਂ ਦੀ ਗੱਲ ਕਰੀਏ, ਨੈਨੋ ਯੂਰੀਆ, ਨੈਨੋ DAP ਇਹ ਵੀ ਪਹੁੰਚਦੇ ਨੇ। ਇਸ ਤੋਂ ਇਲਾਵਾ ਜ਼ਿੰਕ, ਪੋਟਾਸ਼, ਮੈਗਨੀਜ਼ ਜਿੰਨੇ 16 ਤੱਤ ਨੇ ਹਨਾ, ਉਹਨਾਂ ਦੀਆਂ ਵੀ ਤੁਹਾਨੂੰ ਕਿਤੇ ਨਾ ਕਿਤੇ ਸਟਾਲਾਂ ਲੱਗੀਆਂ ਮਿਲ ਜਾਣਗੀਆਂ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਣਕ ਦੇ ਬੀਜ ਦੀ ਹਨਾ, ਤਾਂ ਆਹ ਨਵ ਸੀਡ ਵਾਲਿਆਂ ਦਾ ਬੀਜ ਹੈ ਨਾ, ਇਹਨਾਂ ਨੇ ਆਪਦੀ ਜੋ ਵੀ ਆ ਆਪਣੀ ਕੀ ਕਹਿੰਦੇ ਐਡਵਰਟਾਈਜ਼ਮੈਂਟ ਕਰਨ ਵਾਸਤੇ ਬੂਟੇ ਲਿਆਂਦੇ ਨੇ ਹਨਾ। ਉਸੇ ਤਰ੍ਹਾਂ ਆਹ ਵੇਖ ਲਓ ਵੀ ਕਿੰਨਾ ਫਲ ਪਿਆ ਹੋਇਆ ਆਪਣੇ ਸਰੋਂ ਦੇ ਬੂਟੇ ਨੂੰ। ਇਸੇ ਲਈ ਮੈਂ ਕਹਿ ਰਿਹਾ ਵੀ ਜੇ ਕੋਈ ਬੰਦਾ ਜਾਂਦਾ ਤਾਂ ਉਹਨੂੰ ਨੌਲੇਜ ਤਾਂ ਮਿਲਦੀ ਹੈ, ਜ਼ਿਆਦਾ ਨਹੀਂ ਤਾਂ ਜੇ ਤੁਹਾਡਾ ਕੋਈ 400-500 ਰੁਪਈਆ ਕਿਰਾਇਆ ਦਾ ਲੱਗ ਕੇ ਵੀ ਤੁਸੀਂ ਮੇਲੇ ਦੇ ਅੰਦਰ ਪਹੁੰਚਦੇ ਤਾਂ ਤੁਹਾਡਾ ਫਾਇਦਾ ਬਹੁਤ ਜ਼ਿਆਦਾ, ਕਿਉਂਕਿ ਸਿੱਖਣ ਨੂੰ ਬਹੁਤ ਕੁਛ ਮਿਲਦਾ। ਸਾਰੀ ਦਿਹਾੜੀ ਤਾਂ ਲੱਗ ਜਾਂਦੀ ਹੈ। ਇੱਕ ਇੱਕ ਸਟਾਲ ਦੇ ਉੱਤੇ ਤੁਸੀਂ ਭੀੜ ਦੇਖ ਸਕਦੇ ਕਿੰਨੀ ਆ, ਤੇ ਕੁਛ ਐਜੂਕੇਸ਼ਨ ਕਰਕੇ ਭੀੜ ਹੈ, ਐਵੇਂ ਤਾਂ ਹੈ ਨਹੀਂ ਗਾ ਵੀ ਜਾਂਦਾ ਆਉਂਦਾ ਬੰਦਾ ਖੜ੍ਹ ਗਿਆ, ਕੀ ਇਹ ਟਾਈਮ ਪਾਸ ਹੁੰਦਾ ਹੈ, ਚਲੋ ਗੱਲਾਂ ਮਾਰੀਆਂ ਟੱਪ ਗਿਆ ਗਾ, ਐ ਨਹੀਂ ਹੈਗਾ ਗਾ। ਐਜੂਕੇਸ਼ਨ ਮਿਲ ਰਹੀ ਹੈ, ਕੁਝ ਸਿੱਖਣ ਨੂੰ ਮਿਲ ਰਿਹਾ। ਜਿੱਥੋਂ ਸਿੱਖਣ ਨੂੰ ਮਿਲੇ ਉੱਥੇ ਜ਼ਰੂਰ ਖੜ੍ਹਨਾ ਚਾਹੀਦਾ। ਤਾਂ ਵੇਖ ਲਓ ਵੀ ਕਿੰਨੀਆਂ ਕੁ ਇੱਧਰ ਆਪਣੇ ਕਰਤਾਰ ਕੰਪਨੀ ਆ ਗਈ ਹੈ ਨਾ ਟਰੈਕਟਰ ਲੈ ਕੇ। ਕੁਛ ਇਸ ਵਾਰੀ ਕੰਪਨੀਆਂ ਘੱਟ ਸੀ ਪਿਛਲੇ ਮੇਲੇ ਨਾਲੋਂ, ਜਿਵੇਂ ਕਿ ਆਏ 6 ਮਹੀਨਿਆਂ 'ਤੇ ਮੇਲਾ ਲੱਗਦਾ, ਉਸੇ ਤਰ੍ਹਾਂ ਇਸ ਮੇਲੇ ਦੇ ਉੱਤੇ ਕੁਛ 2-4 ਕੰਪਨੀਆਂ ਦਾ ਮੈਂ ਨਾਂ ਨਹੀਂ ਲੈਂਦਾ, 2-4 ਕੰਪਨੀਆਂ ਨਹੀਂ ਆਈਆਂ ਹੋਈਆਂ, ਬਾਕੀ ਲਗਭਗ ਕੰਪਨੀਆਂ ਕਾਫੀ ਆਈਆਂ ਨੇ। ਤੇ ਬੀਜਾਂ ਦੇ ਜਿਵੇਂ ਹੁਣ ਇੱਥੇ ਹੋਰ ਵੀ ਦੱਸਦੇ ਨੇ ਆਫਰ ਚੱਲਦੇ ਰਹਿੰਦੇ ਨੇ। ਆਫਰ ਦੇ ਵਿੱਚ ਕੀ ਹੈ ਵੀ ਮੇਲੇ ਦਾ ਰੇਟ ਡਿਸਕਾਊਂਟ ਹੁੰਦਾ ਹੀ ਹੁੰਦਾ ਆਮ ਰੇਟ ਨਾਲੋਂ। ਉਸੇ ਤਰ੍ਹਾਂ ਦੇਖ ਲਓ ਫਲਦਾਰ ਬੂਟੇ ਜਾਂ ਆਪਣੇ ਕਹਿ ਸਕਦੇ ਹਾਂ ਵੀ ਜਿਹੜੇ ਵੀ ਘਰ ਇਹ ਹਨਾ ਡੈਕੋਰੇਸ਼ਨ ਲਈ ਲਾਉਂਦੇ ਨੇ, ਜਿਵੇਂ ਆਪਣੀ ਪਾਰਕ ਵਗੈਰਾ ਚ ਲਾਉਂਦੇ ਨੇ, ਉਸੇ ਤਰ੍ਹਾਂ ਆਹ ਦੇਖ ਲਓ, ਆਹ ਦੱਸਿਆ ਗਿਆ ਇਹਦੇ ਵਿੱਚ ਬੀਜ ਦੇ ਉੱਤੇ ਨਾਈਟ੍ਰੋਜਨ ਕੀਤੀ, ਸੌਰੀ ਬੀਜ ਦੇ ਉੱਤੇ ਕਹਿ ਰਿਹਾ, ਸਪਰੇਆਂ ਕੀਤੀਆਂ ਗਈਆਂ ਤਿੰਨ ਤਰ੍ਹਾਂ ਦੀਆਂ, ਜ਼ਿੰਕ, ਨਾਈਟ੍ਰੋਜਨ ਤੇ ਉਹ। ਉਸ ਤੋਂ ਬਾਅਦ ਸੋਇਲ ਦੇ ਸੈਂਪਲ ਦਿਖਾਏ ਗਏ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਆ ਜਾਂਦਾ ਜੀ, ਇਹ ਬਹੁਤ ਘੱਟ ਲੋਕ ਜਾਣਦੇ ਨੇ ਇਹ ਨਾ ਆਪਣਾ ਗ੍ਰਾਫਟਿੰਗ ਵਗੈਰਾ ਜਿਨ੍ਹਾਂ ਨੂੰ ਪਤਾ ਹੈ ਨਾ, ਪਿਉਂਦ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ, ਇਹ ਪਿਉਂਦ ਕੀਤੀਆਂ ਹੋਈਆਂ ਸਬਜ਼ੀਆਂ ਦੇ ਵਿੱਚੋਂ ਚੀਜ਼ਾਂ ਬਣਾਈਆਂ ਜਾਂਦੀਆਂ। ਬਹੁਤ ਚੀਜ਼ਾਂ ਇਹਨਾਂ ਨੇ ਪਿਉਂਦ ਕੀਤੀਆਂ ਹੁੰਦੀਆਂ ਨੇ ਇੱਥੇ। ਜਿਹੜਾ ਥੱਲੇ ਪਿਆ ਲਗਭਗ 40-50% ਇਹਨਾਂ ਦੀ ਇਹੀ ਜਿਹੜੀ ਮੰਨ ਲਓ ਆਪਾਂ ਕਹਿ ਸਕਦੇ ਹਾਂ ਨਾ ਡਿਪਾਰਟਮੈਂਟ ਹੈ, 50% ਪਿਉਂਦ ਦਾ ਕੰਮ ਕਰਦਾ ਇਹਦੇ ਵਿੱਚੋਂ, ਠੀਕ ਹੈ ਜੀ। ਉਸੇ ਤਰ੍ਹਾਂ ਹਰ ਇੱਕ ਜਗ੍ਹਾ ਤੇ ਸਾਰਿਆਂ ਨਾਲੋਂ ਵੱਡਾ ਗੱਲ ਦੱਸ ਦਿੰਦੇ ਵੀ ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਗੁੱਲੀ ਡੰਡੇ ਦੀ ਹੈ ਨਾ, ਆਹ ਉਗਰਾ ਜਿਹੜੇ ਕਿ ਆਪਾਂ ਬੀਜ ਨੇ ਉਗਾ ਕੇ ਦਿਖਾਏ ਗਏ ਨੇ ਵੀ ਕਿਹੜੀ ਚੀਜ਼ 'ਚ ਕਿੰਨੇ ਬੀਜ ਦਾ ਉਗਰਾ ਹੈਗਾ। ਤੇ ਜਿਵੇਂ ਕਿ ਮੈਂ ਤੁਹਾਡੇ ਨਾਲ ਗੁੱਲੀ ਡੰਡੇ ਦੀ ਗੱਲ ਕਰ ਰਿਹਾ ਸੀ ਨਾ, ਗੁੱਲੀ ਡੰਡੇ ਦੇ ਵਿੱਚ ਜੇ ਮੈਂ ਗੱਲ ਕਰਾਂ ਇੱਥੇ ਸਪਰੇਆਂ ਕਿਹੜੀਆਂ ਰਿਜ਼ਲਟ ਦਿੰਦੀਆਂ ਨੇ, ਉਹ ਵੀਡੀਓ ਇੱਕ ਪ੍ਰੋਪਰ ਵੀ ਆਏਗੀ। ਪਰ ਇਹ ਵੀਡੀਓ 'ਚ ਵੀ ਮੈਂ ਥੋੜ੍ਹਾ ਦੱਸ ਦਿੰਦਾ ਵੀ ਉਹਦੇ ਵਿੱਚ ਦੱਸਿਆ ਗਿਆ ਵੀ ਆਪਾਂ ਗੁੱਲੀ ਡੰਡੇ ਦੀ ਗੱਲ ਇੱਕ ਵਾਰੀ ਡਰੋਪ ਕਰਦੇ ਹਾਂ, ਕਿਉਂਕਿ ਆਹ ਸਾਰੇ ਜਿਹੜੇ ਕੀੜੇ ਨੇ, ਜੇ ਤੁਸੀਂ ਸੁੰਡੀ ਹਨਾ, ਕੋਈ ਵੀ ਕੀੜਾ ਦੇਖਣਾ ਨਾ, ਉਹ ਤੁਹਾਨੂੰ ਇੱਥੇ ਵੇਖਣ ਨੂੰ ਮਿਲੇਗਾ। ਜਿੰਨੇ ਪ੍ਰਕਾਰ ਦੇ ਕੀੜੇ ਨੇ ਆਪਣੇ ਜਿਹੜੇ ਆਪਣੀਆਂ ਕੋਈ ਵੀ ਮੱਖੀ, ਕੋਈ ਵੀ ਕੀੜਾ ਹਨਾ, ਸਾਰਿਆਂ ਦੇ ਨਾਂ ਲਿਖੇ ਹੋਣਗੇ, ਸਾਰਿਆਂ ਦੀ ਐਕਸਪਲੇਨੇਸ਼ਨ ਦੇਣਗੇ। ਜੇ ਤੁਸੀਂ ਕਿਸੇ ਵੀ ਕੀੜੇ ਦਾ ਹੱਲ ਪੁੱਛਦੇ ਜੇ ਨਾ ਵੀ ਇਹਨੂੰ ਮਾਰਿਆ ਕਿਵੇਂ ਜਾਵੇ, ਉਹਦਾ ਹੱਲ ਵੀ ਦੱਸਣਗੇ। ਇਹਦੇ ਵਿੱਚ ਕੀ ਹੈ, ਮਿੱਤਰ ਕੀੜ ਵੀ ਨੇ ਤੇ ਜਿਹੜੇ ਆਪਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ ਫਸਲ ਨੂੰ, ਉਹ ਵੀ ਨੇ। ਤੇ ਇਹ ਸਾਰਿਆਂ ਨਾਲੋਂ ਵੱਡੀ ਜਿਹੜਾ ਫਾਰਮਰ ਆ ਉਹਦੇ ਲਈ ਤਾਂ ਸਾਰਿਆਂ ਨਾਲੋਂ ਵੱਡੀ ਇਹ ਚੀਜ਼ ਹੈ ਵੀ ਉਹਨਾਂ ਨੇ ਆਪਣੇ ਲਈ ਉੱਥੇ ਲਾ ਕੇ ਰੱਖੇ ਨੇ। ਹਰ ਇੱਕ ਕੀੜੇ ਦੀ ਜਿਹੜੀ ਉਹ ਸ਼ਕਲ ਬਣਾਈ ਗਈ ਜਾਂ ਫੋਟੋ ਲਾਈ ਗਈ ਆ, ਜਾਂ ਉਹ ਕੀੜੇ ਦੀ ਸ਼ੇਪ ਬਣਾ ਕੇ ਲਾਇਆ ਗਿਆ ਤੇ ਉਹਦਾ ਨਾਂ ਲਿਖਿਆ ਗਿਆ ਉੱਤੇ। ਜੇ ਕਿਸੇ ਨੂੰ ਕੀੜੇ ਦਾ ਨਾਂ ਨਹੀਂ ਪਤਾ ਨਾ, ਉੱਥੋਂ ਵੇਖ ਕੇ ਅਗਲਾ ਜੱਜ ਕਰਕੇ ਦੱਸ ਸਕਦਾ ਆਹ ਕੀੜੇ ਦਾ ਮੈਨੂੰ ਹੱਲ ਦੱਸੋ ਵੀ ਆਹ ਚੀਜ਼ ਮਰਦੀ ਨਹੀਂ ਮੇਰੇ ਖੇਤ ਦੇ ਵਿੱਚ, ਹਨਾ। ਉਸੇ ਤਰੀਕੇ ਨਾਲ ਹੁਣ ਆ ਗਿਆ ਗੁੱਲੀ ਡੰਡਾ। ਆਹ ਦੇਖ ਲਓ, ਪਹਿਲੇ ਦੇ ਵਿੱਚ ਸਪਰੇਅ ਨਹੀਂ ਕੀਤੀ, ਠੀਕ ਹੈ। ਦੂਜਾ ਛੱਡ ਦਿਓ, ਤੀਜੇ ਦੇ ਵਿੱਚ ਐਕਸੀਅਲ ਕੀਤੀ, ਇੱਕ 'ਚ ਟੌਪਿਕ ਕੀਤੀ, ਇੱਕ 'ਚ ਲੀਡਰ ਕੀਤੀ। ਦੇਖ ਲਓ ਤਿੰਨਾਂ ਦੇ ਰਿਜ਼ਲਟ ਕੀ ਨੇ, ਹਨਾ। ਤੇ ਉਸ ਤੋਂ ਬਾਅਦ ਜਿਹਦੇ ਲਾਸਟ ਵਾਲਾ ਸੀ ਨਾ, ਉਹਦੇ ਵਿੱਚ ਕੀਤੀ ਸੀ ਉਹਨਾਂ ਨੇ ਸਨਕੋਰ, ਜਿਹਨੂੰ ਅਟਲਾਂਟਸ ਬੋਲ ਦਿੰਦੇ ਨੇ, ਉਹਨੇ ਸਾਫ਼ ਕਰਤਾ ਜਮਾਂ A to Z, ਠੀਕ ਹੈ ਜੀ। ਉਸੇ ਤਰ੍ਹਾਂ ਦੇਖ ਲਓ ਫੁੱਲਾਂ ਦੀਆਂ ਕਈ ਤਰ੍ਹਾਂ ਦੀਆਂ ਵੈਰਾਈਟੀਆਂ ਜਿਹੜੀਆਂ ਪਹੁੰਚੀਆਂ ਨੇ, ਵੀ ਕਹਿ ਸਕਦੇ ਹਾਂ ਵੀ ਲੈ ਕੇ ਆਏ ਨੇ, ਵੀ ਹਰ ਇੱਕ ਤਰ੍ਹਾਂ ਦਾ ਜਿਹੜਾ ਫੁੱਲ ਹੈ ਇਹਨਾਂ ਕੋਲੇ ਹੈਗੇ ਨੇ। ਤੇ ਇਹ ਫੁੱਲਾਂ ਤੋਂ ਕੁਛ ਮਟੀਰੀਅਲ ਬਣਾ ਰਹੇ ਨੇ, ਮੈਨੂੰ ਇਹਦੀ ਜਾਣਕਾਰੀ ਨਹੀਂ ਹੈਗੀ ਬਾਹਲੀ, ਤੇ ਇਹ ਤੁਸੀਂ ਛੱਡ ਦਿਓ ਪਰਪਸ। ਉਸੇ ਤਰ੍ਹਾਂ ਦੇਖ ਲਓ ਆਹ ਵੀ ਇੱਕ ਕੰਪਨੀ ਪਹੁੰਚੀ ਹੈ ਸੁਪਰ ਸੀਡਰ ਲੈ ਕੇ ਆਪਣਾ। ਇਹਦੇ ਵਿੱਚ ਇਹਨਾਂ ਨੇ ਪਤਾ ਹੀ ਨਹੀਂ ਕਿੰਨੇ ਪ੍ਰਕਾਰ ਦੀਆਂ ਫਸਲਾਂ ਜਿਹੜੀਆਂ ਬੀਜਣ ਦਾ ਦਾਅਵਾ ਕੀਤਾ ਹੈ ਸੁਪਰ ਸੀਡਰ ਨਾਲ। ਉਸ ਤੋਂ ਬਾਅਦ ਤੁਹਾਨੂੰ ਆਹ ਦਿਖਾ ਦਿੰਦੇ ਹਾਂ, ਇੱਥੇ ਆਹ ਜਿਹੜੇ ਪੌਦੇ ਪਏ ਆ ਨਾ, ਇਹਦੇ ਵਿੱਚ ਕੀ ਆ, ਆਪਾਂ ਜਿਨ੍ਹਾਂ ਨੂੰ ਨਹੀਂ ਨਾਂ ਪਤਾ ਹਨਾ, ਬਕੈਨ, ਡੇਕ ਕਿਹਨੂੰ ਕਹਿੰਦੇ ਆ, ਇੱਥੇ ਸਾਰੇ ਤਰ੍ਹਾਂ ਦੇ ਤੁਹਾਨੂੰ ਪੌਦੇ ਮਿਲ ਜਾਣਗੇ। ਉਹਦੇ ਵਿੱਚ ਇਹ ਵੀ ਆ ਕੁਆਲਿਟੀ ਵੀ ਤੁਸੀਂ ਲਿਆ ਵੀ ਸਕਦੇ, ਖਰੀਦ ਵੀ ਸਕਦੇ ਜੀ, ਉਹ ਤਾਂ ਸਾਰੇ ਕਿਤੇ ਆਪਸ਼ਨ ਆ। ਦੇਖ ਲਓ ਜੇ ਆਪਾਂ ਗੱਲ ਕਰੀਏ, ਇਹ ਆਹ ਦੇਖ ਲਓ ਵੀ ਇਹ ਵੈਰਾਈਟੀ ਆ, ਇੰਨਾ ਇਹਦੇ ਵਿੱਚ ਦਾਣਾ ਪੈਂਦਾ, ਦੇਖ ਲਓ ਤੁਹਾਡੇ ਸਾਹਮਣੇ ਆ। ਉਸ ਤੋਂ ਬਾਅਦ ਇੰਪਲੀਮੈਂਟ ਮੈਂ ਜਿਹੜੀ ਗੱਲ ਕਰਦਾ ਸੀ, ਟਰਾਲੀ ਦੇਖੋ ਕਿੱਡੀ ਘੈਂਟ ਬਣੀ ਆਈ ਆ। ਇਹ ਹੈਗੀ 21 ਕੁਆਂਟਲ ਦੀ ਟਰਾਲੀ, ਕੱਲੀ 21 ਕੁਆਂਟਲ ਦੀ ਟਰਾਲੀ ਏ ਬਗੈਰ ਟਾਇਰਾਂ ਤੋਂ। ਇਹਦਾ ਜੇ ਪ੍ਰਾਈਸ ਦੀ ਰੇਂਜ ਗੱਲ ਕਰਾਂ ਹਨਾ, 1,95,000 'ਚ ਪਾਈ ਆ ਬਿਨਾਂ ਟਾਇਰਾਂ ਤੋਂ, ਟਾਇਰ ਆਪਦੇ ਨੇ, ਤੁਸੀਂ 40 ਦੇ ਪਾਓ, ਤੁਸੀਂ 20 ਦੇ ਪਾਓ, 10 ਦੇ ਪਾਓ, 5 ਦੇ ਪਾਓ ਹਨਾ। ਪਰ ਜਿੱਥੇ 1,95 ਲੱਗ ਗਿਆ, ਉੱਥੇ ਅਗਲਾ 40,000 ਲਾਉਣ ਨੂੰ ਟਾਇਰਾਂ ਤੋਂ ਕਤਰਾਉਂਦਾ ਨਹੀਂ। ਤੇ ਇੰਪਲੀਮੈਂਟ ਹਰ ਇੱਕ ਤਰ੍ਹਾਂ ਦੇ ਸੰਦ, ਤਵੀਆਂ, ਹਲ ਤੇ ਤੋਤੇ, ਤਿੰਨ ਚੀਜ਼ਾਂ। ਇੱਕ ਆ ਬੇਲਰ ਵੀ ਆਇਆ ਸੀ ਹਨਾ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਵੀ ਇਹ ਥੋੜ੍ਹੀਆਂ ਆਈਆਂ ਕੰਪਨੀਆਂ ਪਿਛਲੀ ਵਾਰ ਨਾਲੋਂ। ਆਹ ਵੇਖ ਲਓ, ਕਰਾਊਨ ਓਪੀਨੀਅਨ ਪਿਆ ਸੀ ਮੈਨੂੰ ਲੱਗਦਾ ਹਨਾ, ਕਰਾਊਨ ਪਿਆ ਸੀ ਇਕੱਲਾ, ਓਪੀਨੀਅਨ ਤਾਂ ਨਹੀਂ ਸੀ ਹੈਗਾ। ਉਸੇ ਤਰ੍ਹਾਂ ਆ ਪਾਵਰ ਟਿੱਲਰ ਜੇ ਆ ਗਏ, ਇਹ ਕਈ ਕੰਪਨੀਆਂ, ਦੋ ਕੰਪਨੀਆਂ ਤਿੰਨ ਹੈਗੀਆਂ ਸੀ। ਉਸ ਤੋਂ ਬਾਅਦ ਟੋਇਟਾ ਦਾ ਵੀ ਗੱਡੀਆਂ ਲੈ ਕੇ ਆਏ ਸੀ, ਦੋ ਗੱਡੀਆਂ, ਜਿਹੜਾ ਆਪਦੇ ਫੀਚਰ ਇਹ ਵੀ ਦੱਸਦੇ ਪਏ ਸੀ ਵੀ ਨਵੀਆਂ ਆਈਆਂ ਨੇ ਏਜੰਸੀ ਵੱਲੋਂ, ਪਹਿਲੀ ਵਾਰੀ ਜਿਹੜਾ ਹਿਸਾਰ ਮੇਲੇ 'ਚ ਮੈਨੂੰ ਵੇਖਣ ਨੂੰ ਮਿਲਿਆ। ਉਸ ਤੋਂ ਬਾਅਦ ਆਹ ਰੋਟਾਵੀਟਰ ਆ ਗਏ।
ਇਹ, ਠੀਕ ਹੈ। ਬੀਰਬਲ ਕੰਪਨੀ ਨੂੰ ਤੁਸੀਂ ਜਾਣਦੇ ਹੋਗੇ, ਜਿਹੜੇ ਮਾਨਸਾ ਏਰੀਏ ਦੇ ਉਹਨਾਂ ਨੂੰ ਤਾਂ ਪਤਾ ਚੰਗੀ ਤਰ੍ਹਾਂ ਬੀਰਬਲ ਕੰਪਨੀ ਬਾਰੇ, ਤੇ ਜਿਹੜੇ ਦੂਰ ਦੇ ਨੇ ਉਹਨਾਂ ਨੂੰ ਨਹੀਂ ਪਤਾ। ਇਹ ਵੀ ਰੋਟਾਵੇਟਰ ਬਣਾਉਂਦੇ ਨੇ, ਸੁਪਰ ਸੀਡਰ ਬਣਾਉਂਦੇ ਨੇ। ਮੇਨ ਇਹਨਾਂ ਦਾ ਰੋਟਾਵੇਟਰ ਬਣਾਉਣ ਦੇ ਵਿੱਚ ਬਹੁਤ ਵੱਡਾ ਉਹ ਕੰਮ ਕਰਦੇ ਵੀ ਸਾਰਿਆਂ ਨਾਲੋਂ ਵੱਡਾ ਰੋਟਾਵੇਟਰ ਇਹਨਾਂ ਨੇ ਬਣਾਇਆ 12, 13 ਕਿ 14 ਫੁੱਟ ਤੱਕ। ਉਸੇ ਤਰ੍ਹਾਂ ਸਬਜ਼ੀਆਂ ਕੱਟਣ ਵਾਸਤੇ ਇਹ ਵੀ ਤੁਹਾਨੂੰ ਹਰ ਇੱਕ ਮੇਲੇ ਤੇ ਵੇਖਣ ਨੂੰ ਮਿਲਣਗੇ। ਲੁਧਿਆਣਾ ਹੋਵੇ, ਹਿਸਾਰ ਹੋਵੇ, ਕਿਤੇ ਵੀ ਪੰਜਾਬ ਦਾ ਮੇਲਾ ਹੋਵੇ, ਤੁਹਾਨੂੰ ਵੇਖਣ ਨੂੰ ਮਿਲਣਗੇ ਮਿਲਣਗੇ। ਤੇ ਇੱਥੇ ਔਰਗੈਨਿਕ ਪ੍ਰੋਡਕਟ ਵੀ ਬਹੁਤ ਆਉਂਦੇ ਨੇ, ਠੀਕ ਹੈ ਜੀ। ਉਸੇ ਤਰ੍ਹਾਂ ਹੋਂਡਾ ਦੀ ਏਜੰਸੀ ਲੱਗ ਰਹੀ ਹੈ, ਜਿਹੜੀ ਹੋਂਡਾ ਦੇ ਆਪਾਂ ਵਾਟਰ ਪੰਪ ਬਣੇ ਆਉਂਦੇ, ਜਾਂ ਆਪਾਂ ਕਹਿ ਸਕਦੇ ਹਾਂ ਜਿਹੜੇ ਛੋਟੇ ਇੰਪਲੀਮੈਂਟਾਂ ਲਈ, ਜਿਵੇਂ ਕਿ ਇਹਦਾ ਜਨਰੇਟਰ ਵੀ ਆਉਂਦਾ ਨਾ ਹੋਂਡਾ ਕੰਪਨੀ ਦਾ ਇੱਕ ਛੋਟਾ ਜਿਹਾ, ਉਹ ਵੀ ਇੱਥੇ ਹੈਗਾ ਸੀ। ਤੇ ਲਗਭਗ ਤੁਹਾਨੂੰ ਅੱਗੇ ਹੀ ਦੱਸ ਚੁੱਕਿਆ, ਪਾਵਰ ਟਿਲਰ ਆ ਗਿਆ ਇਹਨਾਂ ਦੇ, ਹਨਾ, ਇੱਕ ਦੋ ਕੰਪਨੀਆਂ ਹੋਰ ਸੀ ਪਾਵਰ ਟਿਲਰ। ਉਸੇ ਤਰ੍ਹਾਂ ਆ ਵੀ ਕੰਪਨੀ ਇੱਕ ਪਹੁੰਚੀ ਸੀ ਪਰਮਾ, ਇਹ ਵੀ ਰੋਟਾਵੇਟਰ ਸੁਪਰ ਸੀਡਰ ਆਪਦੇ ਲੈ ਕੇ ਪਹੁੰਚੀ ਸੀ। ਤੇ ਹੋਰ ਜਿਵੇਂ ਗੰਨੇ ਦੇ ਬਿਜਾਈ ਤੋਂ ਬਾਅਦ ਆਪਾਂ ਉਹਨਾਂ ਨੂੰ, ਹਨਾ, ਗੋਡਣਾ ਹੁੰਦਾ ਤਾਂ ਉੱਥੇ ਰੋਟਾਵੇਟਰ ਜਿਹੜਾ ਬਣਦਾ, ਹਨਾ, ਉਹਨੂੰ ਪਤਾ ਨਹੀਂ ਕੀ ਕਹਿੰਦੇ ਨੇ, ਉਹ ਵੀ ਆਇਆ ਸੀ। ਤੇ ਉਸੇ ਤਰ੍ਹਾਂ ਬੁੱਲ ਕੰਪਨੀ ਦੇ ਵੀ ਦੋ ਚੀਜ਼ਾਂ ਅਟੈਚਮੈਂਟ ਇੱਥੇ ਆਈਆਂ ਸੀ ਡੈਮੋ ਵਾਸਤੇ, ਡੈਮੋ ਦੇ ਰਹੇ ਸੀ। ਜੇ ਕਿਸੇ ਨੇ, ਹਨਾ, ਲਵਾਉਣਾ, JCB ਨਾਲੋਂ ਸਹੀ ਸਿਸਟਮ ਹੈ ਵੀ ਜਿਨ੍ਹਾਂ ਨੇ ਲੋਡਰ ਲਵਾਉਣਾ ਉਹਨਾਂ ਨੇ ਅਗਲਾ ਬੈਕ ਲੋਡਰ ਲਵਾ ਲੈਂਦੇ ਨੇ, ਹਨਾ, ਫਰੰਟ ਤੇ ਕੁਛ ਵੀ ਨਹੀਂ ਅਟੈਚਮੈਂਟ ਕਰਨੀ, ਸਿੱਧਾ ਫਿੱਟ ਕਰਕੇ ਤੁਹਾਨੂੰ ਦੇ ਦੇਣਗੇ, ਤੁਹਾਨੂੰ ਲਵਾਉਣ ਦੀ ਲੋੜ ਹੀ ਨਹੀਂ। ਏਡੇ ਏਡੇ ਵੱਡੇ, ਹਨਾ, ਇੰਨਾ ਇੰਨਾ ਖਰਚਾ ਕਰਨ ਦੀ ਲੋੜ ਨਹੀਂ, ਬੁੱਲ ਕੰਪਨੀ ਬਣਾ ਕੇ ਦੇ ਰਹੀ ਹੈ ਤੁਹਾਨੂੰ ਕੰਪਨੀ ਦਾ, ਉਹਦੇ ਵਿੱਚ ਗਰੰਟੀ ਵਾਰੰਟੀ ਸਾਰੀ ਹੈ। ਉਸ ਤੋਂ ਬਾਅਦ ਕੰਬਾਈਨਾਂ ਆਈਆਂ ਸੀ ਜਿਹੜੀਆਂ ਆਪਣੀਆਂ ਚਾਈਨਾ ਵਾਲੀਆਂ ਨੇ, ਠੀਕ ਹੈ ਜੀ। ਉਸੇ ਤਰ੍ਹਾਂ ਫੁੱਲਾਂ ਦੀਆਂ ਵੈਰਾਈਟੀਆਂ ਹੋਰ ਵੀ ਆਈਆਂ ਨੇ, ਆਹ ਦੇਖ ਲਓ ਤੁਹਾਡੇ ਸਾਹਮਣੇ ਆ ਫੁੱਲਾਂ ਦੀਆਂ ਵੈਰਾਈਟੀਆਂ। ਤੇ ਇਹ ਮੇਲੇ ਦੇ ਵਿੱਚ ਲਗਭਗ ਥੋੜ੍ਹਾ ਨਹੀਂ ਬਹੁਤ ਜ਼ਿਆਦਾ ਮੰਨ ਲਓ ਚੀਜ਼ਾਂ ਆਈਆਂ ਜਿਹੜੀਆਂ ਕਿ ਹਜੇ ਮੈਂ ਛੱਡ ਵੀ ਦਿੱਤੀਆਂ ਹੋਣਗੀਆਂ ਵਿੱਚ। ਇਹਦੇ ਵਿੱਚ ਆਹ ਜਿਹੜੀ ਮਸ਼ੀਨ ਆਈ ਇਹ ਔਰਗੈਨਿਕ ਨਾਲ, ਜਿਵੇਂ ਕਿ ਆਪਾਂ ਕਹਿ ਦਿੰਦੇ ਇੱਕ ਤਾਂ, ਹਨਾ, ਵੀ ਆਪਾਂ ਫੀਟਰ ਵਾਲਾ, ਇਹ ਵੀ ਜੂਸ ਕੱਢ ਕੇ ਦਿੰਦੀ ਹੈ, ਪਰ ਇਹ ਹੋਰ ਤਰੀਕੇ ਨਾਲ ਦਿੰਦੀ ਹੈ। ਇਹਨਾਂ ਨੇ ਕਿਹਾ ਸੀ, ਕੁਛ ਸਾਬਤ ਕਰ ਰਹੇ ਸੀ ਵੀ ਬਾਹਲੀ ਡਿਟੇਲ ਨਹੀਂ ਮੈਂ ਲਈ ਇਹਨਾਂ ਤੋਂ। ਇਹ ਕਹਿੰਦੇ ਸੀ ਔਰਗੈਨਿਕ ਤਰੀਕੇ ਨਾਲ ਕੱਢਦੀ ਆ, ਔਰਗੈਨਿਕ ਤਰੀਕੇ ਨਾਲ, ਨਾ ਕਿ ਔਰਗੈਨਿਕ ਉਹਨੂੰ ਬਣਾ ਦੇਗੀ, ਠੀਕ ਹੈ ਜੀ। ਔਰਗੈਨਿਕ ਤਰੀਕੇ ਨਾਲ ਕੱਢਦੀ ਤੇ ਇੱਧਰੋਂ ਲੈ ਕੇ ਉਹ ਉੱਧਰ ਤੱਕ ਇਹ ਲਾਈਨ ਸਾਈਡ ਵਾਲੀ ਆ ਗਈ, ਠੀਕ ਹੈ ਜੀ। ਇੱਧਰ ਤੁਹਾਨੂੰ ਇਹ ਨਹੀਂ ਗਾ ਵੀ ਇਕੱਲਾ ਬੰਦਿਆਂ ਦਾ ਕੰਮ ਹੈ, ਹਨਾ, ਇੱਥੇ ਲੇਡੀਜ਼ ਦਾ ਕੰਮ ਵੀ ਬਹੁਤ ਹੈ, ਵੀ ਫੁੱਲਾਂ ਦੇ ਹੋ ਗਏ ਜਾਂ ਆਪਾਂ ਗੱਲ ਕਰੀਏ ਥੋੜ੍ਹੇ ਬਹੁਤੇ ਕੱਪੜੇ ਵੀ ਆਉਂਦੇ ਹਨਾ, ਜਿਵੇਂ ਕਿ ਬਠਿੰਡੇ ਮੇਲੇ 'ਤੇ ਬਹੁਤ ਆਉਂਦੇ ਨੇ। ਬਠਿੰਡੇ ਮੇਲੇ 'ਤੇ ਲੇਡੀਜ਼ ਦਾ ਕੰਮ ਬਹੁਤ ਆਉਂਦਾ, ਉੱਥੇ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ। ਇੱਥੇ ਥੋੜ੍ਹੀਆਂ ਜਿਹੀਆਂ ਹੈਗੀਆਂ ਨੇ ਪਰ ਘੱਟ ਨੇ ਬਠਿੰਡੇ ਨਾਲੋਂ, ਇਹ ਗੱਲ ਆਖਾਂਗੇ ਆਪਾਂ, ਹੈਗੀਆਂ ਜ਼ਰੂਰ ਨੇ, ਕਿਉਂਕਿ ਲੇਡੀਜ਼ ਵੀ ਇੱਥੇ ਆਉਂਦੀਆਂ ਨੇ, ਆਪਦੀ ਸ਼ੋਪਿੰਗ ਵਗੈਰਾ ਕਰਦੀਆਂ ਨੇ, ਪੱਖੀਆਂ ਹੋ ਗਈਆਂ, ਜੋ ਵੀ ਹੈ ਨਾ, ਕਢਾਈ ਵਗੈਰਾ ਦਾ ਜੋ ਵੀ ਇਹਨਾਂ ਦਾ ਹੈਗਾ। ਉਸੇ ਤਰ੍ਹਾਂ ਆਹ ਵੀ ਚੀਜ਼ਾਂ ਬਣਾਈਆਂ ਗਈਆਂ ਨੇ ਵਿਕਲਾਂਗ ਵਿਅਕਤੀ ਲਈ ਤੇ ਹੋਰ ਵੀ ਚੀਜ਼ਾਂ ਬਹੁਤ ਇੱਥੇ ਆਉਂਦੀਆਂ। ਨਵੀਂ ਤੋਂ ਨਵੀਂ ਵੇਖਣ ਨੂੰ ਚੀਜ਼ ਮਿਲਦੀ ਹੈ ਤੇ ਪੁਰਾਣੀ ਵੀ ਇੱਥੇ ਵੇਖਣ ਨੂੰ ਮਿਲੇਗੀ। ਕਾਰਨ ਕੀ ਆ, ਬੰਦਾ ਭੁੱਲਦਾ ਨਹੀਂ ਗਾ ਚੀਜ਼ ਨੂੰ ਵੇਖੇ ਤੋਂ ਯਾਦ ਆ ਜਾਂਦਾ ਤੇ ਨੌਲੇਜ ਹੈ ਜਿਹੜੀ ਮਿਲਦੀ ਨਹੀਂ ਆਮ ਖਾਸ, ਜੇ ਆਪਾਂ ਗੱਲ ਕਰੀਏ ਆਮ ਖਾਸ ਮਿਲਦੀ ਨਹੀਂ। ਤੇ ਇਸੇ ਲਈ ਮੈਂ ਆਨਾ ਵੀ ਮੇਲਿਆਂ ਤੇ ਜਾਓ, ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲੇਗਾ, ਪ੍ਰਾਈਜ਼ ਰੇਂਜਾਂ ਦਾ ਪਤਾ ਲੱਗੇਗਾ, ਕੁਆਲਿਟੀ ਦਾ ਪਤਾ ਲੱਗੇਗਾ ਤੇ ਕੰਪਰੋਮਾਈਜ਼ ਕੰਪਨੀ ਕਿਵੇਂ ਕਰਦੀ ਹੈ, ਇੱਥੇ ਟੈਕਲ ਕਿਵੇਂ ਕਰਦੀ ਹੈ ਤੇ ਤੁਸੀਂ ਅਦਰ ਦੁਕਾਨ ਤੇ ਜਾਂਦੇ ਜੇ ਉਦੋਂ ਕਿਵੇਂ ਟੈਕਲ ਕਰਦੇ। ਤੁਸੀਂ ਆਪੇ ਚੀਜ਼ਾਂ ਲੈਣੀਆਂ ਮੇਲੇ ਤੋਂ ਸ਼ੁਰੂ ਕਰ ਦੋਗੇ, ਕਿਉਂਕਿ ਕੁਆਲਿਟੀ ਉਹੀ ਹੁੰਦੀ ਹੈ, ਸਾਰਾ ਕੁਝ ਉਹੀ ਹੁੰਦਾ। ਇੱਥੇ ਮੇਨ ਸਪਲਾਇਰ ਆ ਜਾਂਦੇ ਨੇ, ਠੀਕ ਹੈ। ਵੱਡੇ ਮੇਲਿਆਂ ਦੇ ਤਾਂ ਜਮਾਂ ਹੀ ਮੇਨ ਸਪਲਾਇਰ ਹੁੰਦੇ, ਇੱਥੇ ਕੁਝ ਕੰਪਨੀਆਂ ਆਉਂਦੀਆਂ ਨੇ, ਠੀਕ ਹੈ ਜੀ। ਉੱਧਰੋਂ ਫਿਰ ਕਰਤਾਰ ਕੰਪਨੀ ਵਾਲੀ ਲਾਈਨ ਰਹਿ ਗਈ ਸੀ, ਇੱਧਰ ਆਪਣੇ ਆ ਗਏ ਕਰਤਾਰ ਕੰਪਨੀ, ਦੂਸਰੀ ਸਾਈਡ ਆ ਗਿਆ ਕੰਪਿਊਟਰ ਕਰਾਇਆ ਦੂਸਰੀ ਕੰਪਨੀ ਦਾ, ਠੀਕ ਹੈ ਜੀ। ਤੇ ਅਗਾਂਹ ਹੋਰ ਵੀ ਆ, ਮਾਸ਼ੀਓ ਕੰਪਨੀ ਵੀ, ਇੱਕ ਮਾਸ਼ੀਓ ਕੰਪਨੀ ਦਾ ਡੀਲਰ ਜੋ ਕਿ ਇੱਥੇ ਆਇਆ ਸੀ, ਠੀਕ ਹੈ। ਹੋਰ ਇੱਥੇ ਪੋਲੀਥੀਨ ਵਾਲੇ ਆਏ ਸੀ। ਕਿੰਨੀਆਂ ਕੁ ਕੰਪਨੀਆਂ ਗਿਣਾਵਾਂ, SMK agro seeds, ਠੀਕ ਹੈ, ਇਹਦੀ ਤਾਂ ਮੈਂ ਵੀਡੀਓ ਪਾ ਹੀ ਚੁੱਕਿਆ ਅੱਗੇ। ਇਹ ਵੀ ਬੀਜਾਂ ਦੀ ਜਿਹੜੀ ਕੰਪਨੀ ਆਈ ਸੀ, ਠੀਕ ਹੈ। ਪਸ਼ੂਆਂ ਦੇ ਰਿਲੇਟਡ ਜੇ ਮੈਂ ਗੱਲ ਕਰਾਂ, ਕੈਲਸ਼ੀਅਮ ਜਾਂ ਕੋਈ ਵੀ ਤੁਹਾਡਾ ਪਸ਼ੂ ਦੇ ਹਨਾ ਕੋਈ ਵੀ ਦਿੱਕਤ ਆ, ਉਹਨਾਂ ਦੀਆਂ ਘੱਟੋ ਘੱਟ 20-30 ਸਟਾਲਾਂ ਸੀ, 20-30 ਸਟਾਲਾਂ। ਉਸੇ ਤਰ੍ਹਾਂ ਦੇਖ ਲਓ ਵੀ ਆਹ ਨਟ ਦੇ ਵਿੱਚ ਇਹਨਾਂ ਨੇ ਸਾਈਜ਼ ਵਗੈਰਾ ਦੱਸੇ ਹੋਏ ਸੀ, ਕਈ ਕੁਛ ਸੀ ਵੀ ਜਿੰਨੀ ਕੁ ਨੌਲੇਜ ਸੀ ਮੈਂ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿੰਨਾ ਕੁ ਮੈਂ ਮੇਲਾ ਘੁੰਮਿਆ ਹਨਾ, ਨਾਲ ਘੁਮਾਉਣ ਦੀ ਕੋਸ਼ਿਸ਼ ਕੀਤੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੀ, ਸਬਸਕ੍ਰਾਈਬ ਕਰਿਆ ਚੈਨਲ ਨੂੰ।